ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਅੱਜ ਆ ਸਾਰੇ ਕਮਰੇ ਦੇ ਬੈੱਡ ਬੁੱਡ ਕੱਢ ਕੇ, ਕਿ ਗਰਮੀ ਆ, ਪਤਾ ਕੀ ਗੱਲ ਆ, ਐਂ ਜਿਹਾ ਲੱਗਦਾ ਸੀ ਵੀ ਕਿਤੇ ਕੁਛ ਹੋਵੇ ਨਾ ਥੱਲੇ। ਸਾਰੇ ਕੱਢ ਕੇ, ਸਾਰੇ ਧੋ ਧੋ ਤੇ ਅੱਜ ਇਹ ਦੁਬਾਰਾ ਸਾਰੀ ਸਫਾਈ ਕਰਕੇ, ਧੋ ਧੋ ਕੇ ਦੁਬਾਰਾ ਲਾਏ ਆ। ਤੇ ਅੱਜ ਸਫਾਈ ਕੀਤੀ ਉਵੇਂ ਮੈਂ ਵਿੱਚੋਂ ਫਟਾਫਟ ਇਹਦੇ 'ਚ ਬਿਸਤਰੇ ਸੀਗੇ ਸਰਦੀਆਂ ਵਾਲੇ ਤੇ ਹੋਰ ਕੱਪੜੇ ਸੀ, ਸਾਰੇ ਸਾਂਭ ਕੇ ਫਟਾਫਟ ਮੈਂ ਯੋਗਾ 'ਤੇ ਗਈ। ਪਰ ਮੈਂ ਯੋਗਾ ਨਹੀਂ ਛੱਡਿਆ, ਯੋਗਾ 'ਤੇ ਮੈਂ ਜ਼ਰੂਰ ਗਈ, ਕਿਉਂਕਿ ਫਿਰ ਇੱਕ ਦਿਨ ਨਾ ਅਗਲੇ ਦਿਨ ਥਕਾਵਟ ਹੋ ਜਾਂਦੀ ਹੈ। ਅਤੇ ਹੁਣ ਮੈਂ ਥੱਕੀ ਪਈ ਹਾਂ। ਹੁਣ ਮੈਂ ਭਾਂਡੇ, ਕਿਉਂਕਿ ਭਾਂਡੇ ਅੱਜ ਬਹੁਤ ਸੀ, ਮੁੰਡਾ ਲਾਇਆ ਸੀ ਨਾਲ ਕੋਈ ਮਜ਼ਦੂਰ। ਦੇਖੋ, ਸਾਰੇ ਸਫਾਈ ਕੀਤੀ ਆ ਅਤੇ ਭਾਂਡੇ ਬਹੁਤ ਹੋਏ ਪਏ ਸੀ ਸਾਰੇ, ਸਾਬਣ ਖਤਮ ਹੋਏ ਪਏ ਸੀ ਅਸਲ 'ਚ ਭਾਂਡਿਆਂ ਦਾ ਸਾਡੇ, ਉਹਦੇ ਕਰਕੇ ਹੁਣ ਮੇਰੀ ਹਾਲਤ ਬਹੁਤ ਖਰਾਬ ਹੋਈ ਪਈ ਹੈ। ਦੇਖੋ, ਦਰਦੀ ਹੋਣੀ ਆ। ਦੇਖੋ, ਬਹੁਤ ਹਾਲਤ ਖਰਾਬ ਹੋਈ ਪਈ ਹੈ। ਅਤੇ ਚਲੋ ਜੀ, ਕੋਈ ਗੱਲ ਨਹੀਂ। ਅਤੇ ਜਿੰਮੂ ਵਿਚਾਰਾ ਅੱਜ ਵਿੱਚ ਏਸੀ ਚਲਾਇਆ, ਸਾਰੀ ਸਫਾਈ ਸਫੂਈ ਕਰਕੇ ਫਿਰ ਨਹੀਂ ਤਲਸ ਤਲਸ ਕਰੀ ਗਿਆ। ਅਤੇ ਇੱਕ ਮੈਂ ਪੈ ਗਈ ਦੁਪਹਿਰੇ, ਪਤਾ ਨਹੀਂ ਮੈਨੂੰ ਕਿਉਂ ਨੀਂਦ ਹੀ ਨਾ ਆਵੇ, ਉਹਦਾ ਖੜਕਾ ਖੁੜਕਾ ਜਿਹਾ ਹੁੰਦਾ ਸੀ। ਮੈਂ ਦਸ ਕੁ ਮਿੰਟ ਪੈ ਗਈ, ਮੈਂ ਕਿਹਾ ਚੱਲ ਯੋਗਾ 'ਤੇ ਜਾਣਾ, ਫਿਰ ਨਾ ਉੱਥੇ ਸਰੀਰ ਜਿਹਾ ਕੰਮ ਨਹੀਂ ਕਰਦਾ, ਫਿਰ ਫਿਰ ਯੋਗਾ ਹੁੰਦਾ ਨਹੀਂ ਗਾ। ਅਤੇ ਬਸ ਹੁਣ ਬਣਾਉਂਦੇ ਹਾਂ ਸਬਜ਼ੀ। ਇੱਧਰਲੇ ਕਮਰੇ ਦੀ ਬੈੱਡਰੂਮ ਦੀ ਕਰਾਉਣੀ ਆ ਸਫਾਈ। ਅਤੇ ਆਹ ਤਾਂ ਚਲੋ ਇਹਦੇ ਤਾਂ ਕੋਈ ਲੋੜ ਨਹੀਂ, ਚੁੱਲ੍ਹਾ ਸੱਟ ਕੇ ਨਹੀਂ ਆਇਆ। ਉਹ ਇੱਕ ਨਵਾਂ ਲਾਇਆ ਇਹਨੂੰ, ਖਨੀ ਕੀ ਕਹਿੰਦੇ, ਚੰਪਾ ਪਤਾ ਨਹੀਂ ਕੀ ਕਹਿੰਦੇ, ਬਹੁਤ ਸੋਹਣੇ ਚਿੱਟੇ ਚਿੱਟੇ ਫੁੱਲ ਲੱਗਦੇ ਆ। ਆ ਗੱਡੀ ਵਿਚਾਰੇ ਨੇ ਸਾਫ਼ ਕੀਤੀ ਮੁੰਡੇ ਨੇ ਸਾਰੀ। ਚੁੱਲ੍ਹਾ ਸੁੱਟ ਕੇ ਆਉਣਾ ਭੁੱਲ ਗਿਆ ਚੁੱਲ੍ਹਾ ਜੇ ਮੈਂ ਤੜਾਤਾ ਸੀ, ਮੈਂ ਕਿਹਾ ਨਵੇਂ ਬਣਾਉਣ ਬਣਾਉਣ ਮੇਰੇ ਮਨ ਆਇਆ, ਮੈਂ ਕਿਹਾ ਦੂਜਾ ਲੈ ਲਾਂਗੇ ਟਾਇਰਾਂ ਵਾਲਾ, ਹੈ ਨਾ, ਕੀ ਕਰਨੀ। ਬੂਟੇ ਤਾਂ ਮੈਨੂੰ ਇੰਨੀ ਟੈਨਸ਼ਨ ਹੈ ਤਾਂ ਗਿਆ ਜਮੀ ਲੈ। ਬਾਕੀ ਦੇਖਦੇ ਹਾਂ, ਪਰਮਾਤਮਾ ਕਰ ਦੇਵੇ ਤਾਂ ਕਿਰਪਾ। ਅਸਲ 'ਚ ਨਾ ਮਿੱਟੀ ਗਿੱਲੀ ਹੈ ਇਹਦੀ ਜ਼ਿਆਦਾ, ਦੇਖਦੇ ਹਾਂ ਮਿੱਟੀ ਸੁੱਕੀ ਸਾਰੀ ਬਦਲ ਕੇ ਕੱਲ੍ਹ ਨੂੰ ਚੰਗੀ ਤਰ੍ਹਾਂ ਸਵਾਰ ਕੇ ਸਾਰੀ ਕੱਢ ਕੇ ਨਾ ਦੁਬਾਰਾ ਲਾਵਾਂਗੇ ਇਹਨੂੰ। ਰਸੋਈ ਦਾ ਦੇਖੋ ਕੀ ਹਾਲ ਹੋਇਆ ਪਿਆ, ਸਾਬਣ ਨਾਲ ਭਾਂਡਾ ਠਿੱਕਰ ਸਾਰਾ। ਆਹ ਕੱਪੜਾ ਜਿਹੜਾ ਰਸੋਈ 'ਚ ਸਾਫ਼ ਕਰਨ ਵਾਲਾ, ਉਹ ਸਾਬਣ ਨਾਲ ਪਿਆ ਸੀ ਧੋਣ ਵਾਲਾ, ਧੋ ਕੇ ਫਿਰ ਉਹ ਸਾਰੇ ਸਲਫ 'ਤੇ ਮਾਰਨਾ ਸੀ। ਅਤੇ ਚਲੋ ਜੀ, ਕਰਦੇ ਹੁਣ ਸਾਰੀ ਸੈਟਿੰਗ, ਫਿਰ ਸਬਜ਼ੀ ਕੱਟਾਂਗੇ। ਮੇਰੀ ਮੈਨੂੰ ਲੱਗਦਾ ਉਹ ਵੀ ਬੱਤੀ ਬਾਹਰ ਹੀ ਪਈ ਆ, ਡਸਟਬਿਨ ਰਸੋਈ ਵਾਲਾ। ਸਾਰੇ ਕਮਰੇ ਦੀ ਇੱਕਦਮ ਬੈੱਡ ਲਈ ਫਿਰ ਬਹੁਤ ਖਲਾ। ਹੁਣ ਜਿਵੇਂ ਉਹਦੇ ਉਹਦੇ ਆਰਾਮ ਨਾਲ ਸਾਂਭ ਗਏ, ਕੱਲ੍ਹ ਨੂੰ ਇਹਦੀ ਕਰਾਂਗੇ, ਫਿਰ ਹੌਲੀ ਹੌਲੀ ਇਹਦੀ ਕਰਾਂਗੇ। ਹੁਣ ਇੱਥੇ ਖਲਾਰਾ ਖਿਲਰਿਆ ਪਿਆ, ਹੁਣ ਸਾਰਾ ਸੈੱਟ ਕਰੂੰਗੀ, ਕਿਉਂਕਿ ਮੈਂ ਨਾ ਯੋਗਾ 'ਤੇ ਚਲੀ ਗਈ, ਇਸ ਕਰਕੇ ਖਲਾਰਾ ਖਿਲਰ ਗਿਆ ਹੁਣ।
ਆ ਵੀ ਕੱਪੜੇ ਭੁੱਲ ਗਏ, ਨਾਲ ਮੈਂ ਕਹੀ ਗਈ ਕੱਪੜੇ ਚਾਰ ਨਾ ਲੈ ਜੀ। ਜਿੰਮੂ ਦੇਖ ਲਓ, ਜਿੰਮੂ ਤੁਸੀਂ ਕਦੇ ਦੇਖਿਆ ਵੀ ਨਾ ਪਿਆ ਹੋਵੇ? ਹੈਂ, ਕੀ ਕਹਿੰਦਾ ਸੀ ਤੂੰ ਰੌਲਾ ਪਾਉਂਦਾ ਸੀ? ਪਾਣੀ ਪੀਣਾ ਹੈਂ? ਪਾਣੀ ਪੀਣਾ? ਆਏ ਹਾਏ ਹਾਏ, ਲਾਈਆਂ ਕਰਨ ਲੱਗ ਗਿਆ, ਲਾਈਆਂ ਲਾਈਆਂ ਕਰਨ ਲੱਗ ਗਿਆ, ਲਾਈਆਂ ਲਾਈਆਂ ਕਰਨ ਲੱਗ ਗਿਆ, ਲੜਾਈਆਂ। ਤੇ ਕਦੇ ਦੇਖਿਆ ਵੀ ਨਾ ਪਿਆ ਹੋਵੇ? ਪਿਆ ਹੀ ਹੁੰਦਾ ਹਮੇਸ਼ਾ। ਦੂਜੀ ਇਹ ਤੇ ਵੜਦਾ ਕੀ ਹੋ ਗਿਆ? ਮਤਲਬ ਵੀ ਮੈਨੂੰ ਕਿਉਂ ਥੱਪੜ ਚੱਕਦੀ? ਏਸੀ ਆ, ਦੇਖ ਲਓ, ਏਸੀ ਜਮਾ ਹੀ ਨਹੀਂ ਕੰਮ ਕਰ ਰਿਹਾ। ਨਾਲੇ ਮੇਰਾ ਮੈਨੂੰ ਲੱਗਦਾ ਹੀ ਚਲਾਇਆ ਹੋਇਆ ਕਿੰਨੇ ਤੇ, ਸੋਲਾਂ ਤੇ। ਆ ਦੇਖੋ, ਦਿਸ ਰਿਹਾ ਨਾ, ਸੋਲਾਂ ਤੇ ਇਹਦਾ ਚਲਾਇਆ ਹੋਇਆ।
हेलो फ्रेंड्स, वीजी गार्डन में आपका स्वागत है।
ਟੈਂਪਰੇਚਰ ਹੀ ਇੰਨਾ ਹੋਇਆ ਪਿਆ ਵੀ ਕੁਛ ਨਹੀਂ ਕੰਮ ਕਰ ਰਿਹਾ।
तो फ्रेंड्स, दोबारा आपको हैंगिंग बास्केट में बार बार प्लांट लगा।
ਤੇ ਦੇਖੋ ਜਿੰਮੂ ਲਟ ਕੇ ਕਿਵੇਂ ਫਿਰ ਹੁਣ ਠੰਡਾ ਹੋ ਗਿਆ ਨਾ ਮਾੜਾ ਜਿਹਾ ਦਰਵਾਜ਼ਾ ਬੰਦ ਕਰਨ ਨਾਲ, ਹੁਣ ਕਿਵੇਂ ਲਟ ਗਿਆ। ਕੱਟੂ ਮੱਟੂ ਆ, ਕੱਟੂ ਮੱਟੂ ਬਾਹਰ ਨਹੀਂ ਨਿਕਲਦਾ, ਮਾੜਾ ਜਿਹਾ ਨਿਕਲਦੇ ਫਿਰ ਅੰਦਰ ਆ ਕੇ ਪੈ ਜਾਂਦੇ। ਸਵੇਰ ਨਾ ਅਸੀਂ ਬਾਹਰ, ਇਹ ਬਾਹਰ ਭੱਜ ਗਈ, ਮੈਂ ਏਸੀ ਬੰਦ ਕਰ ਗਈ। ਪਹਿਲਾਂ ਮੈंਨੇ ਏਸੀ ਚਲਾਤਾ, ਫਿਰ ਇਹ ਫਿਰ ਅਸੀਂ ਗੁਰਦੁਆਰਾ ਸਾਹਿਬ ਚੱਲੇ, ਬਾਹਰ ਭੱਜ ਗਈ। ਫਿਰ ਮੈਂ ਇਹਨੂੰ ਏਸੀ ਬੰਦ ਕਰ ਗਈ, ਫਿਰ ਮੈਂ ਬਾਹਰਲਾ ਪੱਖਾ, ਫਿਰ ਵੀ ਸਾਡੇ ਨਾਲ ਅੰਦਰ ਬੈਠੀ, ਬਾਹਰਲਾ ਪੱਖਾ ਚੱਲੀ ਗਿਆ। ਪਰ ਇਹਨੂੰ ਐਂ ਸੀ ਨਾ ਅੰਦਰ ਏਸੀ ਆ, ਇਹਨਾਂ ਇਸ ਵੀ ਏਸੀ ਚੱਲੀ ਜਾਂਦਾ। ਇਹੋ ਜਿਹਾ ਹੀ ਗੰਦੂ। ਚਲੋ ਜੀ, ਵੀਡੀਓ ਨੂੰ ਵਧੀਆ ਲੱਗੀ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ।